ਬਣਾਉਂਦੇ ਹੋ?
ਹਾਂਜੀ, ਆ 5 ਤੋਲਿਆਂ ਦਾ ਕੜਾ ਹੈ।
ਹਾਂ,
ਇਹਨੂੰ ਆਪਾਂ ਬਣਵਾਉਣ ਜਾਂਦੇ ਆ 6.5 ਲੱਖ ਦਾ ਬਣੂਗਾ ਜੀ, 60-70 ਹਜ਼ਾਰ ਬਣਵਾਈ ਪੈ ਜਾਣੀ ਹੈ।
ਹਾਂ, ਤੇ 16,000 ਤੇ ਗੱਲਾਂ ਦੇਖੋ ਕਿੱਥੋਂ ਤੱਕ ਹੋਣੀਆਂ, ਕੜਾ ਕੜਾ ਹੀ ਆ ਫਿਰ।
ਇਹ ਹੈਗਾ 16,500 ਰੁਪਏ ਦਾ। ਹਾਂਜੀ,
ਤੇ ਆਹ ਦੇਖੋ ਹੋਰ ਵੀ ਡਿਜ਼ਾਈਨ ਬਹੁਤ ਆ।
ਪਲੇਨ ਬਿਲਕੁਲ ਸਿੰਪਲ ਡਿਜ਼ਾਈਨ।
ਹਾਂ, ਸਿੰਪਲ, ਪਤਲੇ, ਮੋਟੇ, ਹਰ ਤਰ੍ਹਾਂ ਦਾ ਡਿਜ਼ਾਈਨ ਪਿਆ ਹੋਊਗਾ। ਜਿਵੇਂ ਹਰੇਕ ਬੰਦਾ ਸ਼ੌਂਕ ਆ ਯਾਰ ਕਿਹ ਜਿਹਾ ਪਾਉਣਾ ਕਰਨਾ।
ਹਾਂਜੀ, ਬਿਲਕੁਲ।
ਆਹ ਕੀ ਆਹ ਘੜੀ ਥੋੜੇ ਜਿਹੇ ਮੇਰੇ ਸਾਈਜ਼ ਛੋਟੀ ਰਹਿ ਗਈ ਸੀ, ਤਾਂ ਕਰਕੇ ਹੁਣ ਮੈਂ ਅਗਲੀ ਜਿਹੜੀ ਮੈਂ ਲੈ ਕੇ ਜਾਣੀ ਹੈ, ਹੁਣ ਮੈਂ ਆਹ ਬ੍ਰੈਸਲੇਟ ਵਾਲਾ।
ਨਾਲ ਆਪਣੀਆਂ ਜਿਹੜੀ ਚਾਂਦੀ ਦੀਆਂ ਘੜੀਆਂ,
ਇਹ ਕਿੰਨੇ ਕੁ ਦੀ ਹੋਊਗੀ ਘੜੀ
ਇਹ ਵੀਰੇ 22,500 ਰੁਪਏ ਦੀ।
ਜੀ?
ਇਹ ਹੁਣ 10 ਤੋਲੇ ਦੀ ਚੈਨ ਹੈ ਤੇ 12.5 ਲੱਖ ਰੁਪਏ ਦੀ ਬਣਦੀ ਹੈ।
ਲੈ
ਤੇ ਇਹੀ ਹੁਣ ਆਪਾਂ 2 ਗ੍ਰਾਮ 'ਚ ਤਿਆਰ ਕਰਤੀ 21,000 ਰੁਪਏ ਦੀ, ਜਿਹਦੀ ਕਦੇ ਵੀ ਖਰਾਬ ਹੋਣ ਦੀ ਵੀ ਗਾਰੰਟੀ ਹੈ ਕਿ ਖਰਾਬ ਨਹੀਂ ਹੋਊਗੀ।
ਕੋਈ 21 ਦੀ ਆ, ਕੋਈ 25 ਦੀ ਆ, ਹਨਾ?
ਹਾਂਜੀ, 14,000 ਤੋਂ ਸ਼ੁਰੂ ਹੈ ਵੀਰੇ। ਠੀਕ ਹੈ ਜੀ, ਸਾਡੇ ਗੋਲਡ ਦੇ ਕਾਰੀਗਰ ਇਹ ਸਾਰੇ ਡਿਜ਼ਾਈਨ ਤਿਆਰ ਕਰ ਰਹੇ ਨੇ ਤੇ ਇਹਨਾਂ ਤੇ ਗੋਲਡ ਚੜੇ ਹੋਣ ਦੀ ਗਾਰੰਟੀ ਹੈ।
ਬਿਲਕੁਲ ਬਿਲਕੁਲ।
ਇਹ ਨਹੀਂ ਹੈਗੀ ਕਿ ਪਾਲਿਸ਼ ਹੈ। ਜਿਵੇਂ ਅੱਗੇ ਕਈ ਵਾਰ ਵੀਰੇ ਆਪਾਂ ਦੱਸਿਆ ਕਿ 1 ਗ੍ਰਾਮ ਨਾਲ ਜੇ ਪਾਲਿਸ਼ ਕਰਨਾ ਚਾਹੀਏ ਤੇ ਇਦਾਂ ਦੇ 50 ਸੈੱਟ ਪਾਲਿਸ਼ ਹੋ ਜਾਣਗੇ, ਪਰ ਇਹਦੇ 1 ਗ੍ਰਾਮ ਗੋਲਡ ਚੜਿਆ ਹੋਇਆ ਉੱਪਰ ਲੇਅਰ ਹੈ।
ਪਰ ਪਰਤ ਚੜੀ ਆ, ਕੱਲੀ ਝਾਲ ਨਹੀਂ ਫੇਰੀ, ਝਾਲ ਨਹੀਂ ਫੇਰੀ।
ਹਾਂਜੀ, ਤਾਂ ਹੀ ਇਹਦੀ ਵਾਪਸੀ ਹੈ। ਹਾਂਜੀ, ਜਿਵੇਂ ਆਹ ਥਾਲ ਹੈ 3 ਕਿਲੋ ਦਾ,
ਆ ਚਾਂਦੀ ਦਾ ਥਾਲ ਆ, ਲੈ ਇਹ ਸਾਰਾ ਟੱਬਰ ਰੋਟੀ ਖਾ ਸਕਦਾ ਚਾਂਦੀ ਦੇ ਥਾਲ ਦੇ ਵਿੱਚ, ਨਾਲੇ ਦਿਮਾਗ ਤੇਜ਼ ਹੋਊ।
ਨਾਲੇ 100% ਪਿਓਰ ਹੈ ਵੀਰੇ, ਚਾਹੇ ਸਟੈਂਪ ਚੈੱਕ ਕਰਾਓ ਪਿੱਛੇ, ਤੇ ਪਿਓਰਟੀ ਦੀ ਗਾਰੰਟੀ ਹੋਊਗੀ।
ਅੱਛਾ,
ਸਾਡੇ ਕੋਲ ਲੈ ਕੇ ਜਾਂਦੇ ਜਦੋਂ ਮਰਜ਼ੀ ਇਹਨੂੰ ਆ ਕੇ ਆਪਾਂ ਹਾਂ ਪੂਰੇ ਪੈਸਿਆਂ 'ਚ ਵਾਪਸ, ਚਾਹੇ ਉਦੋਂ 5 ਲੱਖ ਰੁਪਏ ਚਾਂਦੀ ਹੋ ਜੇ, ਤੁਹਾਡੀ ਇਹ ਪੂਰੀ ਚ ਵਾਪਸੀ ਹੋਵੇ।
ਮਤਲਬ ਜਿਹੜਾ ਮੌਕੇ ਤੇ ਹੋਊਗਾ ਰੇਟ ਉੱਥੇ ਵਾਪਸ ਕਰ ਸਕਦੇ ਹੋ।
ਹਾਂਜੀ ਹਾਂਜੀ, ਉਹ ਤੇ ਹਾਂਜੀ ਹਾਂਜੀ, ਇਹ ਸਾਰੀਆਂ ਹੈਂਡਮੇਡ ਬਣੀਆਂ ਹੋਈਆਂ ਵੀਰੇ।
ਤੇ ਆ ਚੂੜੀਆਂ ਕਹਿ ਸਕਦੇ ਆ ਲੇਡੀਜ਼ ਦੀਆਂ, ਤੇ ਇਹ ਹੱਥ ਨਾਲ ਬਣੀਆਂ ਹੋਈਆਂ, ਇਹ ਕਿੰਨੇ ਕੁ ਦੀਆਂ ਹੋਣਗੀਆਂ ਅੰਦਾਜ਼ਾ ਇੱਕ ਦਰਸ਼ਕਾਂ ਨੂੰ?
ਇਹ 14,500 15,000 ਦੀ ਰੇਂਜ 'ਚ।
ਕੋਈ 14 ਦੀ, ਕੋਈ 15,000 ਦੀਆਂ।
ਹਾਂਜੀ, ਸਾਰਿਆਂ ਦੇ ਰੇਟ ਲਿਖੇ ਹੁੰਦੇ ਆ। ਹੁਣ ਆਹ ਕੜੇ ਆ ਜੀ 9500 ਰੁਪਏ ਦੇ ਆ, ਤੇ ਤੁਸੀਂ ਵੇਟ ਦੇਖੋ ਇਹਨਾਂ ਦਾ ਵੀਰੇ।
ਹਾਂ, ਭਾਰੇ ਆ ਬਈ।
ਫਿਨਿਸ਼।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵਕਤ ਲੁਧਿਆਣੇ ਪਹੁੰਚ ਚੁੱਕੇ ਹਾਂ ਅਨਮੋਲ ਜਿਊਲਰ ਵਾਲਿਆਂ ਦੇ। ਇਹ ਉਹ ਬੰਦੇ ਆ ਜਿਹੜੇ ਹਰ ਬੰਦੇ ਦੀ ਰੀਝ ਪੂਰੀ ਕਰ ਦਿੰਦੇ ਆ ਸੋਨਾ ਪਾਉਣ ਦੀ। ਭਾਵੇਂ ਇੱਥੇ ਤੁਸੀਂ ਚਾਂਦੀ ਦੀਆਂ ਘੜੀਆਂ ਲੈ ਲਓ, ਬ੍ਰੈਸਲੇਟ ਲੈ ਲਓ, ਆ ਵੀ ਮੈਂ ਵੀ ਹੁਣ ਇੱਥੋਂ ਹੀ ਖਰੀਦਿਆ ਵਾ। ਫੁਹਾਰਾ ਚੌਂਕ ਦੇ ਕੋਲੇ ਆ ਭਾਰਤ ਪੈਟਰੋਲੀਅਮ ਤੁਹਾਨੂੰ ਨਜ਼ਰ ਆਊਗਾ, ਇਹਦੇ ਬਿਲਕੁਲ ਸਾਹਮਣੇ ਆ ਸਮਿਟਰੀ ਰੋਡ ਤੇ ਅਨਮੋਲ ਜਿਊਲਰ ਵਾਲੇ ਲੁਧਿਆਣੇ ਦੇ ਵਿੱਚ ਆ। ਬਹੁਤ ਪੁਰਾਣੇ ਆ, 20-25 ਸਾਲ ਹੋ ਗਏ ਇਹਨਾਂ ਨੂੰ। 1 ਗ੍ਰਾਮ gold ਵਾਲੀ ਜੁਐਲਰੀ ਮਿਲਦੀ ਆ। ਆਜੋ ਜੀ ਅੰਦਰ ਦਿਖਾ ਕੇ ਆਈਏ। ਤੇ ਦੀਵਾਲੀ ਦੇ ਉੱਤੇ ਸਪੈਸ਼ਲ ਆਫਰ ਵੀ ਚੱਲ ਰਹੇ ਆ ਇਹਨਾਂ ਦੇ, ਉਹ ਵੀ ਦਿਖਾਵਾਂਗੇ ਤੁਹਾਨੂੰ। ਘੜੀਆਂ ਲੈ ਲਓ, ਬ੍ਰੈਸਲੇਟ ਲੈ ਲਓ, ਇੱਕ ਨੰਬਰ ਦੇ ਵਿੱਚ ਕੰਮ ਮਿਲੂਗਾ ਪੂਰੀ ਗਾਰੰਟੀ ਦੇ ਨਾਲ। ਆਜੋ ਕਰਾਂ ਇਧਰਲੇ ਪਾਸੇ ਦਿਖਾ ਦਿਆਂ ਵੀ ਵੈਰਾਈਟੀ ਕਿੰਨੀ ਆ। ਮੋਟੀ ਜੀ ਝਾਤ ਪਵਾ ਦੀ। ਉਹ ਪਰਲੇ ਪਾਸੇ ਕਸਟਮਰ ਬੈਠੇ ਆ ਸਾਰੇ, ਤੇ ਉਰਲੇ ਪਾਸੇ ਅਸੀਂ ਵੇਲ ਜੀ ਕਰਕੇ ਮਾੜੀ ਜੀ ਮੈਂ ਕਿਹਾ ਵੀ ਇੱਧਰ ਬਣਾ ਦਈਏ, ਤਾਂ ਕਰਕੇ ਟਿਕਾਣਾ ਮਿਲਿਆ। ਮਤਲਬ ਲੋਕਾਂ ਨੂੰ ਯਕੀਨ ਬਹੁਤ ਆ ਇਹਨਾਂ ਤੇ। ਮਨੀਸ਼ ਵੀਰੇ ਕੀ ਹਾਲ ਹੈ? ਸਤਿ ਸ੍ਰੀ ਅਕਾਲ। ਕੀ ਹਾਲ ਹੈ? ਚੜ੍ਹਦੀ ਕਲਾ।
ਧੰਨਵਾਦ ਜੀ। ਆਹ ਲਾ ਦਈਏ ਤੁਹਾਡੇ, ਆਪਾਂ ਨਾਲ ਦੀ ਨਾਲ ਗੱਲਾਂ ਕਰਦੇ ਆਂ।
ਹਾਂਜੀ ਹਾਂਜੀ ਵੀਰੇ,
ਵੀਰੇ ਗੱਲ ਹੈਗੀ ਆ ਇਹ, ਸਭ ਤੋਂ ਪਹਿਲਾਂ ਤਾਂ ਮੈਂ ਦੱਸਦਾ ਆਹ ਖਰੀਦ ਲਿਆ ਆਪਾਂ, ਲੈ ਗੱਲ ਬਣੀ ਕਿ ਨਹੀਂ ਬਣੀ ਮੈਨੂੰ ਇਹ ਦੱਸ ਦਿਓ। ਤੇ ਘੜੀ ਆਪਾਂ ਉਹ ਲੈਣੀ ਆ ਤੇ ਉਹ ਆਪਾਂ ਮੰਗਾ ਲਈ ਆ।
ਠੀਕ ਹੈ ਜੀ।
ਤੇ ਇੱਕ ਵਾਰੀ ਦੱਸਿਓ, ਇੱਥੋਂ ਸ਼ੁਰੂ ਕਰਕੇ ਆਪਾਂ,
ਹਾਂਜੀ ਵੀਰੇ, ਇੱਧਰੋਂ ਕਰਦੇ ਹਾਂ।
ਉਹ ਸੋਨਾ ਹੋ ਗਿਆ ਬਹੁਤ ਮਹਿੰਗਾ।
ਸੋਨਾ ਵੀਰੇ ਅੱਜ 1,24,000 ਰੁਪਏ ਤੋਲਾ ਹੋ ਗਿਆ, 24 ਕੈਰਟ ਦਾ ਰੇਟ, ਤੇ ਆਮ ਬੰਦੇ ਦੀ ਬਿਲਕੁਲ ਹੀ ਪਹੁੰਚ ਤੋਂ ਬਾਹਰ ਹੋ ਗਿਆ। ਜੇ ਕਿਸੇ ਦੇ ਫੰਕਸ਼ਨ ਆ ਰਿਹਾ, ਵਿਆਹ ਆ ਰਿਹਾ, ਹਰ ਬੰਦੇ ਨੂੰ ਟੈਨਸ਼ਨ ਪੈ ਰਹੀ ਹੈ ਕਿ ਭਾਈ ਆਪਾਂ ਕਿਵੇਂ, ਕਹਿੰਦੇ ਸਮਾਜ 'ਚ ਇੱਜ਼ਤ ਵੀ ਬਣਾ ਕੇ ਰੱਖਣੀ ਪੈਂਦੀ ਹੈ, ਦੇਣਾ ਲੈਣਾ ਕਰਨਾ ਪੈਂਦਾ, ਪਰ ਅਪਰੋਚ ਤੋਂ ਬਿਲਕੁਲ ਬਾਹਰ ਹੁੰਦਾ ਜਾ ਰਿਹਾ। ਤੇ ਤੁਸੀਂ ਦੇਖੋ ਇਹ ਜਿਹੜੀਆਂ ਚੈਨਾਂ ਨੇ ਵੀਰੇ, ਇਹ ਹੁਣ 10 ਤੋਲੇ ਦੀ ਚੈਨ ਹੈ ਤੇ 12.5 ਲੱਖ ਰੁਪਏ ਦੀ ਬਣਦੀ ਹੈ।
ਦੇਖੋ ਜੀ, ਲੈ
ਤੇ ਇਹੀ ਹੁਣ ਆਪਾਂ 2 ਗ੍ਰਾਮ 'ਚ ਤਿਆਰ ਕਰਤੀ 21,000 ਰੁਪਏ ਦੀ, ਜਿਹਦੀ ਕਦੇ ਵੀ ਖਰਾਬ ਹੋਣ ਦੀ ਵੀ ਗਰੰਟੀ ਹੈ ਕਿ ਖਰਾਬ ਨਹੀਂ ਹੋਊਗੀ।
ਕੋਈ 21 ਦੀ ਆ, ਕੋਈ 25 ਦੀ ਆ, ਹਨਾ।
ਹਾਂਜੀ, 14,000 ਤੋਂ ਸ਼ੁਰੂ ਹੈ ਵੀਰੇ।
ਤੇ ਇੱਕ ਮੈਂ ਦੱਸ ਦਿਆਂ, ਇਹ ਉਹੀ ਆਫਰ ਜਿਵੇਂ ਵੀ ਤੁਸੀਂ 5 ਸਾਲਾਂ ਦੇ ਅੰਦਰ ਅੰਦਰ 50% ਦੇ ਕੇ ਇਹਨੂੰ ਬਟਾ ਕੇ ਕੁਛ ਨਵੀਂ ਚੀਜ਼ ਲੈ ਜਾ ਸਕਦੇ
ਹਾਂਜੀ, ਕੁਛ ਵੀ ਲੈ ਸਕਦੇ ਹੋ। ਹੁਣ ਜੇ ਇਹਦੀ ਆਪਾਂ ਵੀਰੇ ਬਣਵਾਈ ਕਰੀਏ ਗੱਲ, gold 'ਚ 1.25 ਲੱਖ ਰੁਪਏ ਇਕੱਲੀ 10% ਦਾ ਸਾਨੂੰ ਬਣਵਾਈ ਪੈਂਦੀ ਹੈ, ਪਰ 21,000 ਦੀ ਪੂਰੀ ਚੈਨ ਹੈ, ਨਾਲ ਸੋਨਾ ਵੀ ਚੜ੍ਹਿਆ ਹੋਇਆ, ਫਿਰ ਹਾਫ ਰੇਟ ਤੇ ਦੀ ਐਕਸਚੇਂਜ ਵੀ ਹੈ।
ਜੀ।
ਤੇ ਸਭ ਤੋਂ ਵੱਡੀ ਗੱਲ, ਇਕੱਲੀ ਐਕਸਚੇਂਜ ਨਹੀਂ, ਗਰੰਟੀ ਵੀ ਹੈ ਕਿ ਇਹ ਨਹੀਂ ਹੈਗਾ ਕਿ ਕਸਟਮਰ ਲੈ ਗਿਆ, 2 ਮਹੀਨੇ ਬਾਅਦ ਖਰਾਬ ਹੋ ਗਈ, 6 ਮਹੀਨੇ ਬਾਅਦ ਖਰਾਬ ਹੋ ਗਈ ਤੇ ਉਹਦੀ ਐਕਸਚੇਂਜ ਹੀ ਹੈ, ਉਹਦੀ ਸਾਡੀ ਗਰੰਟੀ ਹੁੰਦੀ ਹੈ। ਇੱਕ ਸਾਲ ਦੇ ਵਿੱਚ ਵੀ ਕੁਝ ਹੋ ਜਾਏ, ਅਸੀਂ ਫ੍ਰੀ ਆਫ ਕੋਸਟ ਸੋਨਾ ਦੁਬਾਰਾ ਚੜਾ ਕੇ ਦੇਵਾਂਗੇ।
ਮੈਂ ਤੁਹਾਨੂੰ ਦੱਸ ਦਿਆਂ ਵੀ ਇਹ ਉੱਤੇ ਸਾਰਾ ਸੋਨਾ ਚੜਿਆ ਹੋਇਆ ਵਾ, ਇਹਦੇ ਥੱਲੇ ਕੋਈ ਹੋਰ ਧਾਤ ਆ,
ਹਾਂਜੀ, ਇਹਦੇ ਨੀਚੇ ਨਾ 2 ਦਿਨ ਧਾਤਾ ਚਾਂਦੀ, ਸੋਨਾ, ਤਾਂਬਾ ਮਿਕਸ ਕਰਕੇ ਬੇਸ ਬਣਿਆ ਹੁੰਦਾ, ਉਹ ਤੇ ਪਿਓਰ gold ਦੀ ਪਰਤ ਹੁੰਦੀ ਹੈ ਜੀ।
ਤੇ ਇਹਨੂੰ ਤੁਸੀਂ ਤੇਜ਼ਾਬ ਦੇ ਵਿੱਚ ਵੀ ਪਾਓਗੇ ਤਾਂ ਇਹ ਨਹੀਂ ਉਤਰੂਗਾ।
ਹਾਂਜੀ
ਹੋਰ ਕੋਈ ਧਾਤ ਤੇਜ਼ਾਬ 'ਚ ਪਾਓਗੇ ਤਾਂ ਉਹ ਗਲ ਜੂਗੀ ਬਿਲਕੁਲ ਹੀ।
ਹਾਂਜੀ, ਇਹ ਨਾਈਟ੍ਰਿਕ ਐਸਿਡ 'ਚ ਇਕੱਲਾ ਸੋਨਾ ਛੱਡ ਕੇ ਕੋਈ ਵੀ ਧਾਤ ਹੋਵੇ ਉਹ ਉਹਨੂੰ ਖਾ ਜਾਂਦੀ ਹੈ।
ਅੱਗੇ ਅਸੀਂ ਡੈਮੋ ਇੱਕ ਵਾਰੀ ਕਰਕੇ ਦਿਖਾਇਆ ਸੀ।
ਇਹਨੂੰ ਆਪਾਂ ਨਾਈਟ੍ਰਿਕ 'ਚ ਵੀ ਪਾ ਸਕਦੇ ਹਾਂ।
ਆ ਯਾਰ ਕਿੱਡੀ ਸੋਹਣੀ, ਇਹ ਕੁੜੀਆਂ ਵਾਲੀ ਕਿ ਮੁੰਡਿਆਂ ਵਾਲੀ ਆ?
ਇਹ ਮੁੰਡੇ ਵਾਲੀ ਹੈ ਵੀਰੇ, ਮੈਟ ਫਿਨਿਸ਼ ਹੈ, ਸਾਰੀ ਡਲ ਫਿਨਿਸ਼ ਕੀਤੀ ਹੋਈ ਹੈ।
ਬਹੁਤ ਸੋਹਣਾ ਯਾਰ ਇਹ ਹੈ
ਇਹ ਵੀ gold 'ਚ ਬਹੁਤ ਜ਼ਿਆਦਾ ਚੱਲ ਰਹੀਆਂ ਨੇ। ਤੇ ਆਹ ਦੇਖੋ ਇਦਾਂ ਦੇ ਡਿਜ਼ਾਈਨ ਜਿਹੜੇ gold 'ਚ ਕਿਊਬਨ ਚੈਨ, ਇਹ 12,500 ਰੁਪਏ ਦੀ ਹੈ ਵੀਰੇ।
ਬਿਲਕੁਲ। ਤੇ ਕਿੰਨੇ ਕੁ ਦੀ ਹੋਊਗੀ ਆਹ? 12,500 ਦੀ।
ਹਾਂਜੀ, ਆਹ ਦੇਖੋ ਕਿਊਬਨ ਚੈਨ, ਇਟਾਲੀਅਨ ਲੌਕ ਲੱਗਿਆ ਹੁੰਦਾ।
ਲੈ ਲੈ,
ਇਹ ਚੀਜ਼ਾਂ ਵੀ ਸਾਰੀਆਂ ਤੁਹਾਨੂੰ ਮਿਲਣੀਆਂ 1 ਗ੍ਰਾਮ gold ਦੇ ਵਿੱਚ, ਜਿਹਦੇ ਨਾਲ ਤੁਸੀਂ ਇਹਨੂੰ ਬੇਫਿਕਰ ਹੋ ਕੇ ਪਾ ਵੀ ਸਕਦੇ ਹੋ ਤੇ ਆਪਣੀ ਸੇਵਿੰਗ ਵੀ ਕਰ ਸਕਦੇ ਹੋ। gold ਤੇ ਚਾਂਦੀ ਦੋਨੇ ਹੀ ਬਹੁਤ ਜ਼ਿਆਦਾ ਮਹਿੰਗੇ ਹੁੰਦੇ ਜਾ ਰਹੇ ਆ।
ਹੁਣ ਆਪਣੇ ਕੋਲ ਕੜੇ, ਬ੍ਰੈਸਲੇਟ, ਮਤਲਬ ਹਰ ਤਰ੍ਹਾਂ ਦਾ ਗਹਿਣਾ, ਜਿਹੜਾ ਗਹਿਣਾ ਮਤਲਬ ਹਰ ਤਰ੍ਹਾਂ ਦਾ ਗਹਿਣਾ, ਭਾਵੇਂ ਤੁਸੀਂ ਸਿੱਕੇ ਵੀ ਲੈ ਲਓ, ਪਿਓਰ gold ਦੇ ਵਿੱਚ ਵੀ ਤੁਸੀਂ ਲੈ ਸਕਦੇ ਹੋ, ਹਨਾ।
ਹਾਂਜੀ, ਹਰ ਤਰ੍ਹਾਂ ਦਾ ਗਹਿਣਾ। ਹਾਂਜੀ, ਪਿਓਰ gold ਤੇ silver ਦੀ ਵੀ ਸਾਰੀ ਵੈਰਾਈਟੀ ਹੁੰਦੀ ਹੈ ਆਪਣੇ ਕੋਲ, ਪਰ ਜਿਹੜੀ ਮੇਨ 1 ਗ੍ਰਾਮ ਦੀ ਆਪਣੀ ਖੁਦ ਦੀ ਮੈਨੂਫੈਕਚਰਿੰਗ ਹੈ ਜੀ।
ਬਿਲਕੁਲ
ਸਾਡੇ gold ਦੇ ਕਾਰੀਗਰ ਹੀ ਇਹ ਸਾਰੇ ਡਿਜ਼ਾਈਨ ਤਿਆਰ ਕਰ ਰਹੇ ਨੇ ਤੇ ਇਹਨਾਂ ਤੇ gold ਚੜੇ ਹੋਣ ਦੀ ਗਾਰੰਟੀ ਹੈ, ਇਹ ਨਹੀਂ ਹੈਗੀ ਕਿ ਪਾਲਿਸ਼ ਹੈ।
ਬਿਲਕੁਲ।
ਜਿਵੇਂ ਅੱਗੇ ਕਈ ਵਾਰ ਵੀਰੇ ਆਪਾਂ ਦੱਸਿਆ ਕਿ 1 ਗ੍ਰਾਮ ਨਾਲ ਜੇ ਪਾਲਿਸ਼ ਕਰਨਾ ਚਾਹੀਏ ਤੇ ਇਦਾਂ ਦੇ 50 ਸੈੱਟ ਪਾਲਿਸ਼ ਹੋ ਜਾਣਗੇ, ਪਰ ਇਹਦੇ 1 ਗ੍ਰਾਮ gold ਚੜਿਆ ਹੋਇਆ ਉੱਪਰ ਲੇਅਰ ਹੈ।
ਪਰ ਪਰਤ ਚੜੀ ਆ, ਕੱਲੀ ਝਾਲ ਨਹੀਂ ਫੇਰੀ, ਝਾਲ ਨਹੀਂ ਫੇਰੀ, ਪਰਤ ਚੜੀ ਆ, ਉਹ ਨਹੀਂ ਹੈਗਾ।
ਹਾਂਜੀ, ਤਾਂ ਹੀ ਇਹਦੀ ਵਾਪਸੀ ਹੈ। ਹਾਂਜੀ, ਜਿਵੇਂ ਚਾਂਦੀ ਉੱਤੇ ਝਾਲ ਕਹਿੰਦੇ ਸੀ, ਉਹ ਨਹੀਂ ਹੈਗਾ, ਪ੍ਰੋਪਰ ਮਸ਼ੀਨਾਂ ਨਾਲ ਪਿਓਰ gold ਚੜਿਆ ਹੁੰਦਾ। ਤੁਸੀਂ ਇਹਨੂੰ ਟੈਸਟ ਵੀ ਕਰਾਓਗੇ, ਸਕਿਨ gold ਦੀ ਦੱਸੂਗਾ ਮਸ਼ੀਨ ਤੇ ਕਿ ਇਹਦੀ ਜਿਹੜੀ ਸਕਿਨ ਹੈ ਲੇਅਰ ਉੱਪਰਲੀ ਉਹ gold ਦੀ ਹੈ।
ਕੁੱਲ ਮਿਲਾ ਕੇ ਦੱਸਦਾ ਵੀ ਇਹਨੂੰ ਕੱਟ ਕੇ ਪਤਾ ਲੱਗੂਗਾ ਗੱਲ ਕੀ ਆ ਵਿੱਚੋਂ, ਉੱਤੋਂ ਜੱਜ ਹੀ ਨਹੀਂ ਕਰੂ ਕੋਈ।
ਹਾਂਜੀ ਹਾਂਜੀ, ਜੇ ਤੁਸੀਂ ਕੋਈ ਵੀ ਤੁਹਾਡਾ ਰਿਸ਼ਤੇਦਾਰ ਹੋਵੇ, ਕੋਈ ਵੀ ਹੋਵੇ, ਦੇਖ ਕੇ ਨਹੀਂ ਕੋਈ ਦੱਸ ਸਕਦਾ ਜਿੰਨੀ ਦੇਰ ਕੋਈ ਕੱਟਦਾ ਨਹੀਂ ਇਹਨੂੰ।
ਜਿਵੇਂ ਆਹ ਵਾ ਚੂੜੀਆਂ ਹਨਾ, ਬੰਗਾ ਆਹ ਚੂੜੀਆਂ ਕਹਿ ਸਕਦੇ ਆ ਲੇਡੀਜ਼ ਦੀਆਂ, ਤੇ ਇਹ ਹੱਥ ਨਾਲ ਬਣੀਆਂ ਹੋਈਆਂ, ਇਹ ਕਿੰਨੇ ਕੁ ਦੀਆਂ ਹੋਣਗੀਆਂ ਅੰਦਾਜ਼ਾ ਇੱਕ ਦਰਸ਼ਕਾਂ ਨੂੰ?
ਹਾਂਜੀ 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 ਹਾਂਜੀ, ਇਹ ਸਾਰੀਆਂ ਹੈਂਡਮੇਡ ਬਣੀਆਂ ਹੋਈਆਂ ਵੀਰੇ। ਇਹ 14,500 15,000 ਦੀ ਰੇਂਜ 'ਚ।
ਕੋਈ 14 ਦੀ, ਕੋਈ 15,000 ਦੀ।
ਹਾਂਜੀ, ਸਾਰਿਆਂ ਦੇ ਰੇਟ ਲਿਖੇ ਹੁੰਦੇ ਆ। ਹੁਣ ਆਹ ਕੜੇ ਆ ਜੀ 9500 ਰੁਪਏ ਦੇ ਆ, ਤੇ ਤੁਸੀਂ weight ਦੇਖੋ ਇਹਨਾਂ ਦਾ ਵੀਰੇ।
ਹਾਂ, ਭਾਰੇ ਆ ਬਈ।
ਫਿਨਿਸ਼ਿੰਗ ਇਹਦੀ ਸਾਰੀ ਐਂਟੀਕ ਹੈ, ਉਹਦੀ ਹਾਈ gold ਹੈ। ਜਿਵੇਂ ਪਿਓਰ gold 'ਚ ਫਿਨਿਸ਼ਿੰਗ ਅਲੱਗ-ਅਲੱਗ ਹੁੰਦੀਆਂ ਨੇ, ਉਵੇਂ ਆਪਣੇ ਕੋਲ ਮਿਲਣਗੀਆਂ। ਕੋਈ 18 ਕੈਰਟ ਦੀ ਫਿਨਿਸ਼ਿੰਗ ਹੈ, ਕੋਈ 22 ਕੈਰਟ ਦੀ ਹੈ, ਕਿਉਂਕਿ ਕਾਰੀਗਰ ਆਪਣੇ ਸਾਰੇ ਸੇਮ ਹੈ।
ਸੋਨੇ ਵਾਲੇ ਬਾਕੀ ਮਾਹਰ ਬੰਦੇ। ਆਹ ਜਿਵੇਂ ਆਹ ਲੈ
ਇਹ ਸਾਰੀ ਜੈਪੁਰੀ ਕੁੰਦਨ ਜੁਐਲਰੀ ਹੈ ਜੀ।
ਕੁੰਦਨ ਜੁਐਲਰੀ ਆ,
ਇਹ gold 'ਚ 25 ਤੋਂ 30 ਲੱਖ ਰੁਪਏ ਦਾ ਪੋਲਕੀ ਦਾ ਸੈੱਟ ਬਣਦਾ, ਤੇ ਆਪਾਂ ਇਹਨੂੰ ਰੈਡੀ ਕਰਤਾ ਵੀਰੇ ਸਿਰਫ 17,500 ਰੁਪਏ ਦਾ ਵਿਦ ਮਾਂਗ ਟਿੱਕਾ।
ਵਾਹ ਬਿਲਕੁਲ। ਤੇ ਆਹ ਦੇਖੋ ਵੈਰਾਈਟੀ ਬਹੁਤ ਪਈ ਇਹਨਾਂ ਕੋਲੇ, ਆਹ ਦੇਖਿਓ ਨਿਗਾ,
ਆ ਹੁਣ 50 ਲੱਖ ਰੁਪਏ ਦੇ ਰੇਂਜ ਜਾ ਕੇ ਪੈਂਦਾ, ਤੇ ਕੱਲ੍ਹ ਨੂੰ ਤੁਸੀਂ ਇਹਨੂੰ ਵਾਪਸ ਕਰਨ ਜਾਣਾ ਨਾ ਵੀਰੇ, ਕੁੰਦਨ ਅੱਧੇ ਪੈਸੇ ਰਹਿ ਜਾਂਦੇ ਆ ਕੁੰਦਨ ਜਿਹੜਾ ਉਹ ਚੋਂ।
ਆਹ ਉਹ ਲਾਖ ਦੀ ਅੱਡ ਕਰ ਲੈਂਦੇ ਆ, ਸਾਰਾ ਕੁਝ ਕੱਟਿਆ ਜਾਂਦਾ
ਹਾਂਜੀ ਹਾਂਜੀ, ਇਹ ਸਿਰਫ 42,000 ਰੁਪਏ ਦਾ ਸੈੱਟ ਹੈ, ਫਿਰ ਇਹਦੀ ਵੀ ਹਾਫ ਰੇਟ ਤੇ ਐਕਸਚੇਂਜ ਹੈ।
ਜੀ। ਇਹ ਤੋਂ ਬਿਨਾਂ ਮੈਂ ਤੁਹਾਨੂੰ ਦੱਸ ਦਿਆਂ, ਆਹ ਕੰਨਾਂ 'ਚ ਪਾਉਣ ਵਾਲੇ ਆ
ਹਾਂਜੀ, ਇਹ ਡੇਲੀ ਵੇਅਰ ਵੀਰੇ ਏਅਰਿੰਗਸ ਨੇ, 2500, 3000, 3500 ਇਹੀ ਰੇਂਜ ਇਹਨਾਂ ਦੀ ਰਹਿੰਦੀ ਹੈ, ਤੇ ਜਦੋਂ ਜਿੰਨੀ ਦੇਰ ਮਰਜ਼ੀ ਪਾਓ ਕਦੇ ਖਰਾਬ ਨਹੀਂ ਹੋਣਗੇ।
ਜੀ। ਬਿਲਕੁਲ। ਆਹ ਇਹ ਕੀ ਆ?
ਇਹ ਵੀ ਰਾਊਂਡ ਟੋਪਸ ਨੇ ਵੀਰੇ ਡੇਲੀ ਵੇਅਰ ਪਾਉਣ ਲਈ।
ਅੱਛਾ, ਨਾਰਮਲ ਪਾਉਣ ਨੂੰ ਮਤਲਬ ਇਹ 2 ਤੋਂ ਲੈ ਕੇ 5-7 ਹਜ਼ਾਰ ਤੱਕ ਹੋਣਗੇ ਮੇਬੀ।
ਹਾਂਜੀ, 2000 ਤੋਂ ਲੈ ਕੇ 4-5 ਹਜ਼ਾਰ ਦੀ ਰੇਂਜ ਤੱਕ ਹੁੰਦੇ ਨੇ ਜੀ।
ਤੇ ਆਹ ਛਾਪਾਂ ਆ ਗਈਆਂ ਬੰਦਿਆਂ ਦੇ ਵਾਲੀਆਂ।
ਹਾਂਜੀ, ਇਹ ਸਾਰੇ ਜੈਂਟਸ ਰਿੰਗਾਂ ਆ ਗਈਆਂ ਵੀਰੇ।
ਲੈ ਆਹ ਦੇਖਿਓ ਕਿਰਾ ਗੱਲ ਬਣੀ ਕਿ ਨਹੀਂ ਬਣੀ, ਮਰਸੀਡੀਜ਼ ਮਾਡਲ ਵਾਲੀ।
ਸਾਡਾ ਵੀਰੇ ਇਹੀ ਹੈ ਕਿ ਜਿਵੇਂ gold ਵੱਧਦਾ ਜਾ ਰਿਹਾ, ਸਾਰਿਆਂ ਦਾ ਸੁਪਨਾ ਪੂਰਾ ਹੋ ਸਕੇ ਸੋਨਾ ਪਾਉਣ ਦਾ, ਕੋਈ ਬੰਦਾ ਇਹ ਨਾ ਰਹਿ ਜੇ ਕਿ ਮੈਂ ਸੋਨਾ ਨਹੀਂ ਲੈ ਸਕਦਾ ਜਾਂ ਪਾ ਨਹੀਂ ਸਕਦਾ।
ਜਦੋਂ ਪੈਸੇ ਜਦੋਂ ਰੇਟ ਰੂਟ ਘਟ ਗਿਆ ਉਦੋਂ ਆਪਾਂ ਓਰੀਜਨਲ ਵੀ ਲੈ ਲਾਂਗੇ, ਉਹ ਵੀ ਇਹਨਾਂ ਤੋਂ ਹੀ ਮਿਲ ਜਾਣਾ।
ਹਾਂਜੀ, ਉਹ ਵੀ ਹੁੰਦਾ ਹੈ, ਉਹ ਵੀ ਹੁੰਦਾ ਵੀਰੇ, ਉਹ ਵੀ ਹੋਲਸੇਲ ਰੇਟਾਂ ਤੇ।
ਕੇਰਾ ਮਤਲਬ, ਹਾਂ ਕੇਰਾ ਮਤਲਬ ਲੋਡ ਨਾ ਲਓ ਮਤਲਬ ਦਿਮਾਗ ਦੇ ਉੱਤੇ ਵੀ ਯਾਰ ਪ੍ਰੋਗਰਾਮ ਆ ਗਿਆ ਤੇ ਜਾਈਏ ਕਿੱਧਰ ਨੂੰ।
ਹਾਂਜੀ, ਬਿਲਕੁਲ ਬਿਲਕੁਲ। ਹਾਂ, ਸ਼ੌਂਕ ਪੂਰੇ ਕਰਨੇ ਆ ਤੇ ਜ਼ਰੂਰ ਤੁਸੀਂ ਇੱਥੇ 1 ਗ੍ਰਾਮ gold jewellery ਸਾਡੇ ਤੋਂ, ਚਾਹੇ ਜੰਮੂ 'ਚ ਆਪਣਾ ਸਟੋਰ ਹੈ ਜੀ, ਉੱਥੋਂ ਲੈ ਲਓ।
ਹਾਂ
ਜੰਮੂ ਕਰਨ ਮਾਰਕੀਟ ਇੰਦਰਾ ਚੌਂਕ 'ਚ ਹੈ ਜੀ, ਲੁਧਿਆਣੇ ਫਵਾਰਾ ਚੌਂਕ 'ਚ ਹੈ ਜੀ, ਦਿੱਲੀ ਆਪਣਾ ਲਾਜਪਤ ਨਗਰ 2 ਸੈਂਟਰਲ ਮਾਰਕੀਟ ਤੇ ਮੋਹਾਲੀ ਫੇਜ਼ 3B2।
3B2 Mohali ਵੀ ਨੇੜੇ ਹੀ ਆ ਤੇ ਆਪਣੇ ਸਾਰੇ ਪਾਸੇ ਹੀ ਆ ਦਰਸ਼ਕ। ਤੇ ਉੱਥੇ ਆਹ ਲੇਡੀਜ਼ ਹਨਾ ਰਿੰਗਸ
ਹਾਂਜੀ, ਇਹ ਲੇਡੀ ਛਾਂਪਾਂ ਗਈ ਵੀਰੇ, ਆਹ ਦੇਖੋ ਇਹ ਨੈਮਲ ਵਰਕ ਹੈ। ਹੁਣ ਇਹ ਚੀਜ਼ਾਂ ਵੀ ਸਾਰੀਆਂ ਤੁਹਾਨੂੰ ਕਿੰਨੇ ਦੀ ਹੈ?
ਲੈ।
6500 ਰੁਪਏ ਦੀ ਰਿੰਗ ਹੈ, ਡੇਲੀ ਵੇਅਰ ਹੈ, ਇਹ ਨਹੀਂ ਕਿ ਕਦੇ ਕਦਾਰ ਪਾਣੀ ਹੈ, ਤੁਸੀਂ ਰੋਜ਼ ਪਾਓ, ਕੋਈ ਦਿੱਕਤ ਨਹੀਂ ਹੈਗੀ।
ਤੇ ਆਹ ਬ੍ਰੈਸਲੇਟ ਬੰਦਿਆਂ ਵਾਸਤੇ ਇਹ ਲੈ, ਇਹ ਵਿਆਹ ਸ਼ਾਦੀ ਤੇ ਪਾਉਣ ਨੂੰ, ਇਹ ਸ਼ਹਿਰੀ ਬੰਦਿਆਂ ਲਈ ਜ਼ਿਆਦਾ,
ਹਾਂਜੀ, ਸਾਰੇ ਜੈਂਟਸ ਬ੍ਰੈਸਲੇਟ ਨੇ, ਹੈਵੀ ਲਾਈਟ ਡਿਜ਼ਾਈਨ। ਹਾਂਜੀ, ਇਹ ਜ਼ਿਆਦਾ ਆਪਣੇ ਇੱਧਰ ਸ਼ਹਿਰੀ ਬੰਦੇ ਲਾਈਕ ਕਰਦੇ ਨੇ।
ਸ਼ਹਿਰੀ ਬੰਦੇ ਲਾਈਕ ਕਰਦੇ ਆ। ਆਹ ਯਾਰ ਆਹ ਕਿੰਨਾ ਸੋਹਣਾ ਯਾਰ, ਇਹਦੀ ਗੱਲ ਹੀ ਨਹੀਂ ਕੀਤੀ
ਹਾਂਜੀ, ਇਹ ਸਾਰਾ ਜਿਵੇਂ ਆਪਣੇ ਡਾਇਮੰਡ, ਵਾਈਟ ਡਾਇਮੰਡ ਆਉਂਦਾ ਨਾ ਜੀ, ਉਸ ਤਰੀਕੇ ਨਾਲ ਬਣਿਆ ਹੋਇਆ, 18,000 ਰੁਪਏ ਦੀ ਰੇਂਜ ਸੈੱਟ ਹੈ ਵੀਰੇ।
ਜੀ। ਯਾਰ ਟੌਰ ਕਿੰਨੀ 18,000 ਦੇ ਵਿੱਚ ਯਾਰ।
ਤੇ ਇਹਦਾ ਕੰਮ ਦੇਖੋ ਤੁਸੀਂ, ਆਰਟੀਫਿਸ਼ੀਅਲ ਨੂੰ ਨਾਲ ਰੱਖ ਕੇ ਦੇਖਿਓ, ਉਹ ਸਿਰਫ ਇੱਕ ਕੰਚ ਹੁੰਦਾ, ਇਹ ਪ੍ਰੋਪਰ ਸੀਜ਼ਰ ਜਿਹੜਾ ਜਰਕਨ ਲੱਗੇ ਹੋਏ ਨੇ।
ਤੇ ਆਹ ਚੈਨਾਂ ਹਨਾ?
ਇਹ ਡੇਲੀ ਵੇਅਰ ਪਾਉਣ ਲਈ ਆਪਣੀ 1.5 1.5, 2-2 ਤੋਲੇ ਦੀਆਂ ਚੈਨਾਂ ਜੀ।
ਲੇਡੀਜ਼?
ਨਹੀਂ, ਜੈਂਟਸ।
ਜੈਂਟਸ ਨੇ ਉਹ।
14-15 ਹਜ਼ਾਰ ਰੁਪਏ ਦੇ। ਇੱਧਰ ਆ ਜੰਨੇ ਤੇ ਫਿਰ ਲੇਡੀਜ਼ ਵੀ ਨਾਲ ਮਿਲ ਜਾਣਗੀਆਂ ਚੈਨਾਂ।
ਆਹ ਲੇਡੀਜ਼ ਹੋ ਗਈਆਂ ਨਾ।
ਹਾਂਜੀ, ਆਹ ਦੇਖੋ।
ਮਟਰ ਮਾਲਾ ਮੁਲਾ ਇਹ ਜਾਂ ਸਾਰਾ ਕੁਝ।
ਫਿਰ ਆਪਣੇ ਪੰਜਾਬੀ ਟ੍ਰੈਡੀਸ਼ਨਲ ਜੁਐਲਰੀ ਆ, ਪਿੱਪਲ ਪੱਤੀ ਵਗੈਰਾ ਦੇ ਸੈੱਟ, ਇਹਨਾਂ ਦੀ ਬਣਵਾਈ 2-2 ਲੱਖ ਰੁਪਏ ਬਣਦੀ ਹੈ। ਤੇ ਆਪਣੇ ਕੋਲ ਸੈੱਟ ਕਿੰਨੇ ਦਾ? 18 ਤੋਂ 20 ਹਜ਼ਾਰ ਰੁਪਏ ਦਾ, 18,500 ਰੁਪਏ ਦਾ।
18,500 ਦਾ ਹੀ ਆ।
ਹਾਂਜੀ।
ਮਤਲਬ ਇਹਦੇ ਨੇੜੇ ਤੇੜੇ ਹੀ ਆ ਰੇਟ ਲਗਭਗ, ਉਹ 20 ਦਾ ਹੋਊ, ਕੋਈ 25 ਦਾ ਹੋਊ ਵੱਧ ਤੋਂ ਵੱਧ, ਹਨਾ?
ਸਾਡੇ ਵੀਰੇ 1 ਗ੍ਰਾਮ gold 'ਚ ਵੀ ਨਾ ਹੋਲਸੇਲ ਰੇਟ ਨੇ, ਕਿਉਂਕਿ ਆਪਣੀ ਮੈਨੂਫੈਕਚਰਿੰਗ ਖੁਦ ਦੀ ਹੈ।
ਆ ਤੁਸੀਂ ਆਪ ਬਣਾਉਂਦੇ ਹੋ?
ਹਾਂਜੀ, ਆ 5 ਤੋਲਿਆਂ ਦਾ ਕੜਾ ਹੈ। ਇਹਨੂੰ ਆਪਾਂ ਬਣਵਾਉਣ ਜਾਂਦੇ ਆ, 6.5 ਲੱਖ ਦਾ ਬਣੂਗਾ ਜੀ, 60-70 ਹਜ਼ਾਰ ਬਣਵਾਈ ਪੈ ਜਾਣੀ ਹੈ। ਇਹ ਹੈਗਾ 16,500 ਰੁਪਏ ਦਾ।
ਤੇ 16,000 ਤੇ ਗੱਲਾਂ ਦੇਖੋ ਕਿੱਥੋਂ ਤੱਕ ਹੋਣੀਆਂ, ਕੜਾ ਕੜਾ ਹੀ ਆ ਫਿਰ। ਤੇ ਆਹ ਦੇਖੋ, ਹੋਰ ਵੀ ਡਿਜ਼ਾਈਨ ਬਹੁਤ ਆ।
ਪਲੇਨ, ਬਿਲਕੁਲ ਸਿੰਪਲ ਡਿਜ਼ਾਈਨ।
ਹਾਂ, ਸਿੰਪਲ, ਪਤਲੇ, ਮੋਟੇ, ਹਰ ਤਰ੍ਹਾਂ ਦਾ ਡਿਜ਼ਾਈਨ ਪਿਆ ਹੋਊਗਾ। ਜਿਵੇਂ ਹਰੇਕ ਬੰਦੇ ਦਾ ਸ਼ੌਂਕ ਹੈ ਯਾਰ ਕਿਹ ਜਿਹਾ ਪਾਉਣਾ ਕਰਨਾ। ਆਹ ਕੀ ਹੈ ਕੱਪ?
ਇਹ ਸਾਰੇ ਪਿਓਰ ਚਾਂਦੀ ਦੇ ਵੀਰੇ ਕੱਪ ਪਲੇਟਾਂ ਨੇ। ਸਾਡੇ ਆਪਣੇ ਕੋਲ ਪਿਓਰ ਚਾਂਦੀ ਦੀ ਸਾਰੀ ਵੈਰਾਈਟੀ ਹੈ।
ਇਹ ਕੀ ਆਪਾਂ ਸ਼ੌਂਕੇ ਤੌਰ ਤੇ?
ਸ਼ੌਂਕੇ ਤੌਰ ਤੇ ਕਿਸੇ ਨੇ ਗਿਫਟ ਕਰਨਾ ਹੈ, ਕੱਪ ਪਲੇਟ ਨੇ ਪ੍ਰੋਪਰ।
ਕੱਪ ਤੇ ਪਲੇਟ ਚਾਂਦੀ ਦਾ, ਚਾਹ ਪਾਣੀ, ਮਤਲਬ ਕਹਿੰਦੇ ਸੀ ਸੋਨੇ ਚਾਂਦੀ ਦੇ ਭਾਂਡਿਆਂ 'ਚ ਖਾਣ ਵਾਲੀ ਗੱਲ।
ਹਾਂਜੀ ਹਾਂਜੀ ਹਾਂਜੀ।
ਤੇ ਉਹ ਤੁਸੀਂ ਹਿਸਾਬ ਕਿਤਾਬ ਨਾਲ ਹੀ ਸੈੱਟ ਹੀ।
ਇਹਦੇ ਵਿੱਚ ਦੇਖੋ ਨਵੀਆਂ ਨਵੀਆਂ ਪਿਓਰ ਚਾਂਦੀ ਦੀ ਮੀਨਾਕਾਰੀ ਵਾਲੀ ਚੀਜ਼ਾਂ।
ਉਹ ਯਾਰ ਆਹ ਕਿੱਡੇ ਸੋਹਣੇ ਆ ਯਾਰ, ਲੈ ਆਹ ਕਿੰਨੇ ਕੁ ਦਾ ਹੋਊਗਾ ਯਾਰ?
ਇਹ ਹੁਣ ਵੀਰੇ ਮੈਂ ਤੁਹਾਨੂੰ ਇੱਕ ਗੱਲ, ਜੱਗ ਤੇ ਦੋ ਗਲਾਸ।
ਇਹ ਹੈਗਾ ਜੱਗ ਤੇ ਦੋ ਗਲਾਸ।
ਹਾਂਜੀ,
ਯਾਰ ਬਹੁਤ ਕਮਾਲ ਆ, ਇਹ ਇਨਵੈਸਟਮੈਂਟ ਹੀ ਮੰਨੀ। ਇਹ ਪਿਓਰ ਚਾਂਦੀ ਆ।
ਇਨਵੈਸਟਮੈਂਟ ਹੈ ਵੀਰੇ, ਪਿਓਰ ਚਾਂਦੀ ਹੈ। ਸਾਡੇ ਕੋਲੋਂ ਤੁਸੀਂ ਚਾਂਦੀ ਲੈਣੀ ਹੈ with bill, with purity guarantee, ਸਾਰਾ ਕੁਝ ਮਿਲੂਗਾ। ਜੇ ਮਤਲਬ ਬਾਜ਼ਾਰੋਂ ਕਈ ਵਾਰ ਆਪਾਂ ਲੈਂਦੇ ਆ, ਖੋਟੀ ਵੀ ਮਿਲ ਜਾਂਦੀ ਚਾਂਦੀ, ਪਰ ਆਪਣੇ ਕੋਲ ਬਿੱਲ ਦੇ ਨਾਲ, ਗਰੰਟੀ ਦੇ ਨਾਲ ਚਾਂਦੀ ਮਿਲੂਗੀ ਸਾਰੀ।
ਇਹ ਕਿੰਨੇ ਕੁ ਦਾ ਹੋਊਗਾ ਯਾਰ? ਮੋਟਾ ਦੱਸਿਆ ਮਾੜਾ ਜਿਹਾ।
ਹਾਂਜੀ ਵੀਰੇ, ਇਹ ਅੰਦਾਜ਼ਨ 929 ਗ੍ਰਾਮ ਦਾ ਸੈੱਟ ਹੈ ਵੀਰੇ, ਤੇ ਲਗਭਗ 1.25 ਲੱਖ ਰੁਪਏ ਦੀ ਰੇਂਜ 'ਚ ਹੋਣਾ ਚਾਹੀਦਾ।
1.25 ਲੱਖ ਦਾ, ਪਰ ਸੋਹਣਾ ਕਿੰਨਾ ਇਹ ਪ੍ਰਾਪਰਟੀ ਆ, ਰੇਟ ਵਧਣਾ ਹੀ ਆ ਚਾਂਦੀ ਦਾ।
ਹਾਂਜੀ, ਚਾਂਦੀ ਸੋਨਾ ਦਾ ਬਿਲਕੁਲ ਨਹੀਂ ਜੀ, ਕਦੇ ਵੀ ਨਹੀਂ।
ਮੈਂ ਤਾਂ ਹੁਣ ਤੱਕ ਦੇਖਿਆ ਨਹੀਂ ਵੀ ਸੋਨਾ ਚਾਂਦੀ ਘਟੇ ਹੋਣ ਕਦੇ। ਤੇ ਆਹ ਕਲਸ਼ ਆ ਵੀ ਦੱਸ ਦਿਓ ਇਹਦੇ ਬਾਰੇ ਵੀ,
ਇਹ ਆਪਾਂ ਜਿਵੇਂ ਪੂਜਾ ਜਦੋਂ ਕੋਈ ਆਪਾਂ ਕੋਈ ਗ੍ਰਹਿ ਮੂਰਤ ਕਰਦੇ ਆ ਜੀ, ਕੋਈ ਪ੍ਰਵੇਸ਼ ਕਰਦੇ ਆ ਕੋਠੀ ਦੁਕਾਨ ਤੇ, ਹਾਂਜੀ ਹਾਂਜੀ, ਉਦੋਂ ਪੂਜਾ 'ਚ ਜਾਂਦਾ ਹੈ।
ਆਪਣਾ ਹਿੰਦੂ ਪਰਿਵਾਰਾਂ ਦੇ ਵਿੱਚ ਖਾਸ ਤੌਰ ਤੇ।
ਜੇ ਤੁਸੀਂ ਕਿਸੇ ਦੇ ਮੂਰਤ ਤੇ ਜਾ ਰਹੇ ਹੋ, ਉਹਨੂੰ ਵੀ ਦੇ ਸਕਦੇ ਆ ਸ਼ਗਨਾਂ ਵਾਲੀ ਚੀਜ਼।
ਬਿਲਕੁਲ, ਇਹ ਤੁਹਾਡੀ ਪਹੁੰਚ ਦੇ ਅਕੋਰਡਿੰਗ।
ਹਾਂਜੀ, ਆ ਵੀਰੇ ਇਹ ਵੀ ਪਿਓਰ ਚਾਂਦੀ ਆ।
ਆਹ ਮੋਟੀ ਆ, ਆਪਾਂ ਚੈਨ ਆ ਲੈ ਲਈ ਆ।
ਦੇਖੋ ਵੀਰੇ, ਕੱਲੀ ਕੱਲੀ ਸਟੈਂਪ ਲੱਗੀ ਹੋਊਗੀ ਹਰੇਕ ਆਰਟੀਕਲ ਤੇ।
ਵੈਰੀਫਾਈਡ।
ਹਾਂਜੀ, ਆ ਦੇਖੋ 925 ਕੰਪਨੀ ਦੀ ਸਟੈਂਪ, ਹੋਲ ਮਾਰਕ ਵੀ ਆ ਨਾਲ ਆਪਣੀਆਂ ਜਿਹੜੀ ਚਾਂਦੀ ਦੀਆਂ ਘੜੀਆਂ।
ਆਹ ਘੜੀ ਥੋੜੇ ਜਿਹੇ ਮੇਰੇ ਸਾਈਜ਼ ਛੋਟੀ ਰਹਿ ਗਈ ਸੀ, ਤਾਂ ਕਰਕੇ ਹੁਣ ਮੈਂ ਅਗਲੀ ਜਿਹੜੀ ਮੈਂ ਲੈ ਕੇ ਜਾਣੀ ਹੈ, ਹੁਣ ਮੈਂ ਆਹ ਬ੍ਰੈਸਲੇਟ ਵਾਲਾ। ਇਹ ਕਿੰਨੇ ਕੁ ਦੀ ਹੋਊਗੀ ਘੜੀ?
ਇਹ ਵੀਰੇ 22,500 ਰੁਪਏ ਦੀ
22,500 ਰੁਪਏ ਦੀ ਪਿਓਰ ਚਾਂਦੀ ਦੀ ਘੜੀ। ਤੇ ਚਾਂਦੀ ਤਾਂ ਫਿਰ ਚਾਂਦੀ ਆ।
ਚਾਂਦੀ ਹੈ। ਨਾਲੇ ਆ ਦੇਖੋ, ਇਹਦੀ ਮਸ਼ੀਨ ਸਾਰੀ ਆਟੋਮੈਟਿਕ ਹੈ, ਟਰਾਂਸਪੇਰੈਂਟ ਮਸ਼ੀਨ ਹੈ ਜੀ।
ਆ ਟਰਾਂਸਪੇਰੈਂਟ ਆ,
ਆ ਦੇਖੋ, ਇਹ ਸਾਰੀ ਇੰਪੋਰਟਡ ਹੈ, ਇਟਲੀ ਦੀ ਬਣੀ ਹੋਈ ਹੈ।
ਆ ਲੈ ਇੰਪੋਰਟ ਇਟਲੀ ਦੀ। ਆ ਸਾਰੇ ਹੋਰ ਵੀ ਡਿਜ਼ਾਈਨ ਹੈਗੇ ਆ।
ਸਾਰੇ ਡਿਜ਼ਾਈਨ ਹੈਗੇ ਇਹ 'ਚ ਵੀ।
ਲੈ
ਫਿਰ ਉਸ ਤੋਂ ਬਾਅਦ ਬ੍ਰੈਸਲੇਟ ਨੇ, ਮਤਲਬ ਚਾਂਦੀ ਦੀ, ਸੋਨੇ ਦੀ, 1 ਗ੍ਰਾਮ ਦੀ ਕੋਈ ਵੀ ਚੀਜ਼ ਲੈਣੀ ਹੈ, ਆਪਣੇ ਕੋਲ ਸਾਰੀਆਂ ਰੈਡੀ ਹੁੰਦੀਆਂ ਨੇ।
ਚਲੋ 20-25 ਸਾਲ ਤਾਂ ਹੋ ਹੀ ਗਏ,
ਹਾਂਜੀ ਹਾਂਜੀ ਵੀਰੇ, ਆਪਾਂ ਨੂੰ 26 ਸਾਲ ਹੋ ਗਏ ਲੁਧਿਆਣੇ ਅਨਮੋਲ ਜੁਐਲਰ ਦੇ ਨਾਮ ਤੇ।
26 ਸਾਲ ਹੋ ਗਏ ਲੈ। ਤੇ ਬਹੁਤ ਵੱਡਾ ਨਾ ਆ ਚਾਂਦੀ ਦੇ ਵਿੱਚ ਆ ਗਿਆ ਨਾ, ਇਟਾਲੀਅਨ ਆ ਗਿਆ ਯਾਰ।
ਹਾਂਜੀ, ਇਹ ਇਟਾਲੀਅਨ ਲੇਡੀਜ਼ ਰਿੰਗਾਂ ਨੇ।
ਮਤਲਬ ਬਦਲਵੀਂ ਵੈਰਾਈਟੀ ਤੁਸੀਂ, ਮੈਂ ਤੁਹਾਨੂੰ ਦੱਸਦਾ ਵੀ ਜੇ ਗਹਿਣੇ ਦੇ ਸ਼ੌਕੀਨ ਹੋ ਤਾਂ 40-50 ਹਜ਼ਾਰ ਦੇ ਵਿੱਚ ਤੁਸੀਂ ਵਾਹਵਾ ਕੁਛ ਲੈ ਜਾਓਗੇ।
ਹਾਂਜੀ ਬਿਲਕੁਲ, ਬਹੁਤ ਵੈਰਾਈਟੀ।
ਜਵਾਕਾਂ ਵਾਸਤੇ ਵੀ ਲਿਆ ਸਕਦੇ ਹੋ, ਬੰਦਾ ਵੀ ਉਹਦੇ ਲਈ ਕੜਾ ਲਿਆ ਸਕਦਾ।
ਹਾਂਜੀ, ਇੱਧਰ ਵੀ ਵੀਰੇ ਮਾੜਾ ਜਿਹਾ ਇੱਕ ਵਾਰ ਨਜ਼ਰ ਮਰਵਾ ਦਿਓ।
ਹਾਂ, ਆਪਾਂ ਇੱਧਰ ਦੀ ਆਈਏ, ਆਜੋ ਆਜੋ।
ਹਾਂਜੀ, ਤੁਸੀਂ ਅੱਜ ਇੱਧਰ ਹੋ ਜਾਓ ਵੀਰੇ।
ਆਹ ਚਾਂਦੀ ਦੀਆਂ ਹਟੜੀਆਂ,
ਹਾਂਜੀ ਵੀਰੇ, ਇਹ ਚਾਂਦੀ ਦੀ ਹਟੜੀਆਂ, ਚਾਂਦੀ ਦੇ ਮੰਦਰ ਕਹਿ ਦੋ ਚਾਹੇ, ਇਹ ਜੇ ਸਾਰੇ ਛੋਟੇ ਤੋਂ ਲੈ ਕੇ ਮਤਲਬ ਜਿੰਨੇ ਵੀ ਸਾਈਜ਼ ਹੁੰਦੇ ਸਾਰੇ ਆਪਣੇ ਕੋਲ ਹੁੰਦੇ ਨੇ।
ਇਹ ਪਿਓਰ ਚਾਂਦੀ ਦੀ ਹਟੜੀ ਹੈ, ਇਹਨੂੰ ਵਿੱਚ ਤੇਲ ਪਾ ਕੇ ਜਗਾ ਸਕਦੇ ਹੋ ਹਨਾ, ਸ਼ੌਂਕ ਹੋਇਆ ਤੁਹਾਡੇ ਬੱਚੇ।
ਹਾਂਜੀ ਹਾਂਜੀ,
ਇਹ ਕਿੰਨੇ ਕੁ ਦੀ ਆ?
ਇਹ ਅੰਦਾਜ਼ਨ 15,000 ਰੁਪਏ ਦੀ ਰੇਂਜ ਹੋਣੀ ਚਾਹੀਦੀ ਹੈ।
15,000 ਦੇ। ਪਰ ਚਾਂਦੀ ਤਾਂ ਚਾਂਦੀ ਰਹਿਣੀ ਆ।
ਹੁਣ ਆਹ ਦੇਖੋ ਲਾਈਟ weight ਥਾਲੀਆਂ ਵੀਰੇ।
ਉਹ ਛੋਟੀ ਛੋਟੀਆਂ ਥਾਲੀਆਂ ਬੱਚਿਆਂ ਵਾਸਤੇ ਹੈ ਨਾ,
ਹਾਂਜੀ ਹਾਂਜੀ, ਪੂਜਾ ਥਾਲੀਆਂ ਗਿਫਟ ਲਈ ਕਿਸੇ ਨੇ ਆਪਣੇ ਸੋਚਦਾ ਨਾ ਅਗਲਾ ਕਿ ਮੈਂ ਗਿਫਟ 'ਚ ਦੇ ਦਾਂ, ਇਸ ਤਰ੍ਹਾਂ ਦੇ ਬਰਤਨ ਵੀ ਆਏ ਹੋਏ ਨੇ।
ਨਾਲੇ ਚਾਂਦੀ ਸੋਨੇ ਨੂੰ ਵਧੀਆ ਮੰਨਦੇ ਆ, ਦੀਵਾਲੀ ਤੇ ਲక్ష్ਮੀ ਪ੍ਰਵੇਸ਼ ਮੰਨਦੇ ਆ।
ਹਾਂਜੀ ਬਿਲਕੁਲ, ਮਤਲਬ ਜਿੱਦਾਂ ਦੀ ਵੀ ਵੈਰਾਈਟੀ ਤੁਸੀਂ ਚਾਹੁੰਦੇ ਹੋ। ਆਹ ਥਾਲ ਹੈ 3 ਕਿਲੋ ਦਾ,
ਆਹ ਚਾਂਦੀ ਦਾ ਥਾਲ ਆ, ਲੈ ਇਹ ਸਾਰਾ ਟੱਬਰ ਰੋਟੀ ਖਾ ਸਕਦਾ ਚਾਂਦੀ ਦੇ ਥਾਲ ਦੇ ਵਿੱਚ, ਨਾਲੇ ਦਿਮਾਗ ਤੇਜ਼ ਹੋਊ।
ਨਾਲੇ 100% ਪਿਓਰ ਹੈ ਵੀਰੇ, ਚਾਹੇ ਸਟੈਂਪ ਚੈੱਕ ਕਰਾਓ ਪਿੱਛੇ, ਤੇ ਪਿਓਰਟੀ ਦੀ ਗਾਰੰਟੀ ਹੋਊਗੀ।
ਅੱਛਾ,
ਸਾਡੇ ਕੋਲ ਲੈ ਕੇ ਜਾਂਦੇ ਜਦੋਂ ਮਰਜ਼ੀ ਇਹਨੂੰ ਆ ਕੇ ਆਪਾਂ ਹਾਂ ਪੂਰੇ ਪੈਸਿਆਂ 'ਚ ਵਾਪਸ, ਚਾਹੇ ਉਦੋਂ 5 ਲੱਖ ਰੁਪਏ ਚਾਂਦੀ ਹੋ ਜੇ, ਤੁਹਾਡੀ ਇਹ ਪੂਰੀ ਚ ਵਾਪਸੀ ਹੋਵੇ।
ਮਤਲਬ ਜਿਹੜਾ ਮੌਕੇ ਤੇ ਹੋਊਗਾ ਰੇਟ ਉੱਥੇ ਵਾਪਸ ਕਰ ਸਕਦੇ ਹੋ।
ਹਾਂਜੀ ਹਾਂਜੀ, ਉਹ
ਤੇ ਇਹ ਕਿੰਨੇ ਕੀ ਰੇਟ ਦੀ ਪਊਗੀ ਹੁਣ?
ਹੁਣ ਵੀਰੇ ਲਾ ਲਓ 3 ਕਿਲੋ 4.5 ਲੱਖ ਤੋਂ ਉੱਪਰ ਹੀ ਪਊਗਾ।
ਤੇ 3 ਕਿਲੋ ਭਾਰ ਇਹਦਾ, 3 ਕਿਲੋ ਭਾਰ ਆ, 4 2800 ਕੁਛ, 4 ਲੱਖ ਦੇ ਨੇੜੇ ਤੇੜੇ ਦਾ ਪਊਗਾ।
ਹਾਂਜੀ, 2800 ਕੁਛ ਗ੍ਰਾਮ ਹੈ। ਹਾਂਜੀ,
ਉਹ ਅੱਜ ਦਾ ਰੇਟ ਆ, ਕੱਲ ਨੂੰ ਗਾਂਹ ਪਿਛਾਂਹ ਹੋ ਸਕਦਾ ਹੈ ਨਾ, ਤੁਹਾਨੂੰ ਪਤਾ ਹੀ ਆ।
ਹੋ ਸਕਦਾ। ਹਾਂਜੀ,
ਚਾਂਦੀ ਦਾ ਥਾਲ ਆ ਇਹ, ਦੱਸੋ ਵੀ ਕਿਹਨੇ ਰੋਟੀ ਖਾਣੀ ਇਹਦੇ ਵਿੱਚ।
ਸਭ ਤੋਂ ਵੱਡੀ ਗੱਲ ਵੀਰੇ ਇਹ ਹੈ ਕਿ ਜਿਹੜੀ ਚੀਜ਼ ਅਸੀਂ ਕਹਿਤੀ ਤੇ ਬਿੱਲ ਤੇ ਲਿਖਤੀ, ਉਹਦੇ ਵਿੱਚ ਜੇ ਫਰਕ ਆ ਜੇ, ਤੁਸੀਂ ਜਿੱਥੋਂ ਮਰਜ਼ੀ ਚੈੱਕ ਕਰਾ ਲਓ, ਤੇ ਉਹ ਤੁਹਾਨੂੰ ਗਿਫਟ ਕਰ ਦੇਣਾ, ਫ੍ਰੀ ਦੇ ਦੇਣਾ, ਤੇ ਪੈਸੇ ਅਸੀਂ ਸਾਰੇ ਮੋੜ ਦੇਣੇ ਆ।
ਇਹ ਬੰਦੇ ਕਹਿ ਸਕਦੇ ਆ ਕਿ ਕਾਫੀ ਸਾਲਾਂ ਤੋਂ ਇਹਨਾਂ ਨਾਲ ਮੈਂ ਵਿਚਰਦਾ ਆ ਰਿਹਾ, ਕਦੇ ਲਾਂਭਾ ਨਹੀਂ ਇਹਨਾਂ ਦਾ ਆਇਆ।
ਆਹ ਦੇਖੋ ਵੀਰੇ,
ਆਹ ਗਲਾਸ, ਨਿੱਕੀਆਂ ਗਲਾਸੀਆਂ ਬੱਚਿਆਂ ਬੁੱਚਿਆਂ ਵਾਸਤੇ ਹੈ ਨਾ, ਲੈ ਨਿੱਕਿਆਂ।
ਸਾਰੀ ਵੈਰਾਈਟੀ, ਮਤਲਬ ਆ ਨਵੇਂ ਡਿਜ਼ਾਈਨਰ ਅੱਜ ਇਸ ਵਾਰ ਆਏ ਆ ਡਿਜ਼ਾਈਨਰ ਗਲਾਸ।
ਆਹ ਗਲਾਸ ਬਹੁਤ ਸੋਹਣੇ ਆ।
ਹਾਂਜੀ,
ਕਰਨ ਆਹ ਇਹ ਫੁੱਲ ਜਿਹਾ ਦਿਖਾ ਰਿਹਾ ਸਹੀ, ਕਿੱਡਾ ਸੋਹਣਾ ਡਿਜ਼ਾਈਨ ਹੈ।
ਆਹ ਦੇਖੋ ਮੀਨਾਕਾਰੀ
ਲੈ ਉਹ ਆ ਜੈਪੁਰੀ ਸਟਾਈਲ। ਇਹ ਕਿੰਨੇ ਕੁ ਦੇ ਹੋਣਗੇ?
ਇਹਦੇ weight ਦੇ ਹਿਸਾਬ ਨਾਲ।
weight ਦੇ ਹਿਸਾਬ ਨਾਲ ਆ, ਤੇ ਚਾਂਦੀ ਦੇ ਹਿਸਾਬ ਨਾਲ ਰੇਟ ਹੋਊਗਾ ਇਹਨਾਂ ਦਾ।
ਹਾਂਜੀ, ਫਿਰ ਉਸ ਤੋਂ ਬਾਅਦ ਵੀਰੇ ਵਾਈਨ ਗਲਾਸ ਆ ਗਏ, ਇਹ ਗਿਫਟਿੰਗ ਲਈ ਵੀ ਆਪਸ਼ਨ।
ਲੈ ਚਾਂਦੀ ਦੇ ਗਲਾਸ ਵਾਈਨ ਲਾਉਣ ਵਾਸਤੇ। ਵਾਈਨ ਬਾਹਲੀ ਮਾੜੀ ਨਹੀਂ ਚੀਜ਼, ਠੀਕ ਕੁਝ ਕਹਿੰਦੇ ਵੀ ਕੁਝ ਕੁ ਪਰਸੈਂਟੇਜ ਠੀਕ ਹੁੰਦੀ ਆ,
ਇਹ ਵੈਸੇ ਮੇਨ ਤਾਂ ਵੀਰੇ ਗਿਫਟਿੰਗ ਪਰਪਸ ਲਈ ਚੀਜ਼ਾਂ ਬਹੁਤ ਯੂਜ਼ ਹੁੰਦੀਆਂ ਨੇ ਕਿ ਆਪਾਂ ਕਿਸੇ ਖਾਸ ਬੰਦੇ ਨੂੰ ਗਿਫਟ ਦੇਣਾ।
ਗਿਫਟਿੰਗ ਹੁੰਦੀ ਆ ਯਾ ਹਾਂ, ਖਾਸ ਤੌਰ ਤੇ ਦੇਣ ਨੂੰ।
ਹਾਂਜੀ, ਫਿਰ ਆਪਣੇ ਬੱਚਿਆਂ ਲਈ ਜੀ ਮੱਗ।
ਲੈ ਮੋਗਲੀ ਵਾਲੇ ਟੌਮੀ ਕੀ ਕਹਿੰਦਾ ਕੀ ਜੈਰੀ ਜੀ ਨੂੰ ਕੀ ਕਹਿੰਦੇ, ਟੌਮ ਜੈਰੀ, Mickey Mouse.
ਹਾਂ ਹਾਂ, ਇਹ ਮਿੱਕੀ ਮਾਊਸ। ਹਾਂਜੀ, ਆ ਦੇਖੋ ਇਹਦੇ ਵਿੱਚ ਕਾਫੀ ਕਾਰਟੂਨ ਆਉਂਦੇ ਨੇ, ਤੇ
ਲੈ ਜਵਾਕਾਂ ਦੀਆਂ ਗਲਾਸੀਆਂ ਚਾਂਦੀ ਦੀਆਂ।
ਕਹਿਣ ਦਾ ਮਤਲਬ ਵੈਰਾਈਟੀ ਤਾਂ ਵੀਰੇ ਸਾਰੀ। ਆ ਦੇਖੋ ਇਹ 'ਚ ਨਾ 5 ਭਾਂਡੇ ਵਾਲੇ ਸੈੱਟ ਆ, ਬੋਟਲ।
ਆਹ ਵਾਟਰ ਬੋਟਲ, ਇਹ ਵੀ ਚਾਂਦੀ ਦੀ ਆ, ਪਾਣੀ ਪਾਉਣ ਨੂੰ।
ਹਾਂਜੀ, ਆ ਦੇਖੋ ਬਿਸਲੇਰੀ।
ਲੈ ਸਾਡਾ ਆ ਯਾਰ, ਬਹੁਤ ਸੋਹਣੀਆਂ ਚੀਜ਼ਾਂ ਨਿੱਕੀਆਂ ਨਿੱਕੀਆਂ।
ਹਾਂਜੀ, ਆ ਦੇਖੋ ਵੀਰੇ ਮੀਨਾਕਾਰੀ ਵਾਲੀਆਂ।
ਹੋ ਆ ਯਾਰ ਲੈ, ਐਂ ਲੱਗਦਾ ਨਾ ਇਹ ਰਾਜਸਥਾਨੀ ਕਲਾਕਾਰੀ ਪੂਰੀ ਕੀਤੀ ਹੋਈ ਆ।
ਆਹ ਦੇਖੋ ਵੀਰੇ, ਇਹ ਵੀ ਬੱਚਿਆਂ ਨੂੰ ਕੋਈ।
ਯਾਰ ਹੋਰ ਮੈਂ ਕਹਿੰਦਾ ਨਾ, ਫੁੱਟਕਲ ਥਾਵਾਂ ਤੇ ਪੈਸਾ ਨਾ ਖਰਾਬ ਕਰਿਓ। ਜੇ ਪੈਸਾ ਦਿਨ ਤਿਉਹਾਰ ਤੇ ਖਰਚਣਾ ਵੀ ਆ ਤਾਂ ਚੰਗੀ ਚੀਜ਼ ਤੇ ਖਰਚ ਲਓ, ਉਹਦਾ ਆਉਣ ਵਾਲੇ ਸਮੇਂ 'ਚ ਮੁੱਲ ਵੀ ਪਊ।
ਮੁੱਲ ਵੀ ਪਊਗਾ ਤੇ ਵੈਸੇ ਵੀ।
ਕਈ ਵਾਰੀ ਆਪਾਂ ਉਹੀ ਪਲਾਸਟਿਕ ਤੇ ਖਰਚੀ ਜਾਂਦੇ ਰੁਪਈਏ, ਉਹਦਾ ਆਸਰਾ ਕੋਈ ਨਹੀਂ।
ਬਿਲਕੁਲ ਬਿਲਕੁਲ ਜੀ।
ਇਹਦੀ ਗੱਲ ਰਹੀ ਗਈ ਵੀਰੇ।
ਹਾਂਜੀ, ਇਹ ਚਾਂਦੀ ਦੀ ਛੜੀ ਵੀਰੇ।
ਇਹ ਛੜੀ ਆ, ਇਹ ਖੁੱਲਦੀ ਆ ਇਹ?
ਕੋਈ ਵੀ। ਹਾਂਜੀ ਹਾਂਜੀ, ਖੁੱਲਦੀ ਹੈ। ਲਿਆਓ ਆਪਾਂ ਇਹਨੂੰ ਓਪਨ ਕਰਕੇ ਦਿਖਾਈਏ।
ਆਪਾਂ ਨੂੰ ਆ ਚਾਂਦੀ ਦੀ ਸੋਟੀ ਆ, ਛੜੀ ਵੀ ਕਹਿ ਦਿੰਦੇ ਆ। ਦਿਖਾਈ ਕਰ ਮੂੰਹ। ਪਿਓਰ ਚਾਂਦੀ ਆ ਬਾਈ ਜੀ ਇਹ?
ਹਾਂਜੀ ਵੀਰੇ।
ਪਿਓਰ ਚਾਂਦੀ ਆ, ਸ਼ੇਰ ਬਣਿਆ ਹੋਇਆ ਵਾ ਤੇ ਖੁੱਲ ਵੀ ਜਾਂਦੀ ਆ। ਇਹ ਚ ਕੀ ਕੁਛ ਪਾ ਸਕਦੇ ਆ ਕਿ ਕੁਛ ਹੈਗਾ ਵਿੱਚ ਇਹਦੇ?
ਨਹੀਂ ਹੈ, ਖਾਲੀ ਹੈ ਜੀ।
ਖਾਲੀ ਆ?
ਹਾਂਜੀ।
ਠੀਕ ਆ। ਅੱਗੇ ਮੈਂ ਕਹਿੰਦਾ ਰਾਜਕੁਮਾਰ ਦੇ ਕੋਲੇ ਵਿੱਚ ਉਹ ਕਿਰਪਾਨ ਜੀ ਦਾ ਫਿੱਟ ਕੀਤੀ ਹੁੰਦੀ ਸੀ।
ਹਾਂ, ਨਹੀਂ, ਉਹ ਨਹੀਂ ਹੈਗੀ।
ਠੀਕ ਆ। ਲੈ ਚੂੜੀ ਚੜਦੀ ਆ, ਮਤਲਬ ਉਹਨੂੰ ਲੈ ਕੇ ਜਾਣਾ ਵੀ ਤਾਂ ਖੋਲ ਕੇ ਲਿਜਾ ਸਕਦੇ ਹੋ। ਤਾਂ ਤੁਸੀਂ ਮਤਲਬ ਕਹਿ ਸਕਦੇ ਕਿ ਬਾਹਰ ਅੰਦਰ ਲੈ ਕੇ ਜਾਣੀ ਆ ਕਿਤੇ ਹਵਾਈ ਜਹਾਜ਼ ਤੇ, ਤੇ ਬਾਈ ਏਅਰ ਕਿਤੇ ਲੈ ਜਾਣੀ ਆ ਤਾਂ ਸੌਖੀ ਆ ਲੈ ਜਾਣੀ ਕਰਨੀ। ਲੈ ਟੌਰ ਬਹੁਤ ਆ ਯਾਰ, ਇਹ ਚਾਂਦੀ ਦੀ ਚਾਂਦੀ ਰਹਿਣੀ ਆ, ਰੋਬ ਕਿੰਨਾ ਵਾ। ਠੀਕ ਆ ਗੱਲਬਾਤ। ਕਿੰਨੇ ਕੁ ਦੀ ਹੋਊਗੀ ਭਲਾ ਇਹ?
ਇਹ ਵੀਰੇ ਇਹਦਾ ਵਜਨ ਹੈਗਾ ਵਾ 929 ਗ੍ਰਾਮ ਤੇ ਅੱਜ 160 ਰੁਪਏ ਚਾਂਦੀ ਤੇ ਬਣਵਾਈ ਪਾ ਕੇ 1,60,000 ਰੁਪਏ ਦੇ ਨੇੜੇ ਤੇੜੇ।
ਸਾਰੀ ਲੱਖ ਰੁਪਏ ਆਈਫੋਨ ਦੇ ਮੁੱਲ ਜਿੰਨੀ ਪੈਣੀ ਆ, ਤੇ ਆਪਣਾ ਆਈਫੋਨ ਦਾ ਹਰੇਕ ਵਾਰੀ ਰੇਟ ਘਟ ਜਾਂਦਾ ਹਨਾ, 6 ਮਹੀਨਿਆਂ ਨੂੰ ਆਈਫੋਨ ਅੱਧਾ ਰਹਿ ਜਾਂਦਾ ਤੇ ਇਹਦਾ ਉਨਾ ਹੀ ਰਹਿਣਾ ਵੀ ਵਧੂਗਾ।
ਹਾਂਜੀ, ਇਹਦਾ ਨਹੀਂ ਘਟਦਾ, ਵਧੂਗਾ ਜੀ 100%।
ਹਾਂ, ਇਹ ਚਾਂਦੀ ਆ ਨਾ, ਫਿਰ ਗੱਲ ਆਵਾਂ ਤਾਂ ਤੇ ਇਹ ਫਿਰ ਘੈਂਟ ਆ ਚੀਜ਼। ਇਹ ਮਿਲਣੀ ਕਿੱਥੋਂ? ਅਨਮੋਲ ਜਿਊਲਰ ਵਾਲਿਆਂ ਤੋਂ ਲੁਧਿਆਣਿਓਂ। ਤੇ ਅੱਗੇ ਵੀਰੇ ਆਪਾਂ
ਹਾਂਜੀ, ਇਸ ਤੋਂ ਬਾਅਦ ਵੀਰੇ ਹਰ ਤਰ੍ਹਾਂ ਦੇ ਜਿਹੜੇ ਆਪਣੇ ਧਨਤੇਰਸ ਤੇ ਦੀਵਾਲੀ ਤੇ ਨਾ ਵੀਰੇ ਗਣੇਸ਼ ਲక్ష్ਮੀ ਜੀ ਦੀਆਂ ਮੂਰਤੀਆਂ, ਇਹ ਵੀ ਵੀਰੇ ਹਰ ਬਜਟ 'ਚ ਸੋ।
ਜੀ ਛੋਟੀਆਂ ਵੱਡੀ ਸਾਈਜ਼ ਦੇ ਅਕੋਰਡਿੰਗ ਆਪਦੀ ਸ਼ਰਧਾ ਦੇ ਮੁਤਾਬਕ
ਹਾਂਜੀ, ਜਿਵੇਂ ਸ਼ਰਧਾ ਦੇ ਮੁਤਾਬਕ ਹਰ ਤਰ੍ਹਾਂ ਦਾ, ਮਤਲਬ ਕਿਸੇ ਨੇ 2000 ਲਾਣਾ ਤਾਂ ਵੀ ਹੈਗੀ ਹੈ, 2 ਲੱਖ ਲਾਣਾ ਤਾਂ ਵੀ ਹੈਗੀ ਹੈ।
ਤਾਂ ਵੀ ਹੈਗੀ ਆ। ਤੇ ਮਤਲਬ ਦੇਖੋ ਵੀ ਤੁਹਾਡੀ ਆਸਥਾ ਦੇ ਹਿਸਾਬ ਨਾਲ ਵੀ ਤੁਸੀਂ ਲਿਆ ਸਕਦੇ ਹੋ।
ਹਾਂਜੀ, ਹਰ ਤਰ੍ਹਾਂ ਦੇ ਦੇਵੀ ਦੇਵਤਾ ਦੀਆਂ ਸਵਰੂਪ।
ਹਰ ਤਰ੍ਹਾਂ ਦੇ ਆ ਜੋ ਮਤਲਬ ਸਾਡੇ ਦੇਵੀ ਦੇਵਤੇ ਨੇ ਉਹਨਾਂ ਦੇ ਮਤਲਬ ਸਰੂਪ ਉਸ ਤਰੀਕੇ ਨਾਲ ਬਣਾਏ ਹੋਏ ਆ।
ਹਾਂਜੀ, ਉਹ ਵੀ ਪਿਓਰਟੀ 'ਚ, 1% ਵੀ ਖੋਟ ਵਾਲਾ ਕੰਮ ਨਹੀਂ ਹੈ ਵੀਰੇ ਕਿਸੇ ਵੀ ਚੀਜ਼ 'ਚ।
ਬਿਲਕੁਲ ਬਿਲਕੁਲ, ਗੱਲ ਐਵੇਂ ਤਾਂ ਨਹੀਂ ਤੁਹਾਡਾ ਨਾਂ ਬਣਿਆ। ਆ ਆ ਆ ਆ ਆ ਰਹਿ ਗਏ
ਹਾਂਜੀ, ਇਹ ਵੀ ਆਪਣੇ ਰਾਧਾ ਕ੍ਰਿਸ਼ਨ ਜੀ ਦਾ ਸਵਰੂਪ ਹੈ ਵਿਦ ਝੂਲਾ, ਦੇਖੋ ਜੀ।
ਜੀ। ਇਹ ਚਾਂਦੀ ਆ ਪਿਓਰ।
ਹਾਂਜੀ, ਇਹ ਵੀ ਪਿਓਰ ਚਾਂਦੀ ਹੈ।
ਬਿਲਕੁਲ
ਹਾਂ, ਬਹੁਤ ਬਹੁਤ ਆਈਟਮਾਂ ਇੱਕ ਵੀਡੀਓ 'ਚ ਇੰਨੀਆਂ ਦਿਖਾ ਨਹੀਂ ਸਕਦੇ।
ਦਿਖਾ ਨਹੀਂ ਸਕਦੇ, ਪਰ ਕਰਨ ਉਧਰ ਰਾਉਂਡ ਲਵਾਈ ਵੀ ਕਿੰਨਾ ਮਤਲਬ ਆ ਗਿਫਟ ਪਏ ਨੇ ਸਾਰੇ ਗਿਫਟ।
ਹਾਂਜੀ, ਇਹ ਸਾਰੀਆਂ ਗਿਫਟ ਆਈਟਮਾਂ ਜੀ। ਇਹ ਵੀ ਇਹ 300 400 ਤੋਂ ਸ਼ੁਰੂ ਹੋ ਕੇ 4-5 ਹਜ਼ਾਰ ਦੀ ਰੇਂਜ ਤੱਕ ਹੈ, ਕਿਸੇ ਨੇ ਵੀ ਆਪਣੇ ਦੀਵਾਲੀ ਤੇ ਗਿਫਟ ਦੇਣੇ ਹੋਣ।
ਹੂੰ ਹੂੰ ਜੀ
ਇਹ ਜਿਹੜੇ ਤੁਸੀਂ ਦੇਖ ਰਹੇ ਹੋ, ਇਹ ਚਾਂਦੀ ਦੀ ਕੋਟਿੰਗ ਵਾਲੇ ਬਰਤਨ ਨੇ ਤੇ ਬਾਕੀ ਸਾਰੇ ਗਿਫਟ ਆਈਟਮਾਂ ਨੇ, gold plated, silver plated.
ਜੀ ਬਿਲਕੁਲ। ਦਰਸ਼ਕੋ, ਇਹ ਤੋਂ ਬਿਨਾਂ ਇਹੋ ਜਿਹੇ ਗਹਿਣੇ ਵੀ ਇਹਨਾਂ ਕੋਲੇ ਬਹੁਤ ਹੈਗੇ ਆ, ਜੇ ਸਾਰੇ ਦਿਖਾਉਣ ਲੱਗੇ ਕਿਉਂਕਿ ਗਾਹਕ ਵੀ ਡਿਸਟਰਬ ਹੋਣਗੇ ਪਰਲੇ ਪਾਸੇ, ਤੁਹਾਨੂੰ ਪਤਾ ਹੀ ਆ। ਤੇ ਇੱਥੇ ਸਟੋਰ ਵਿਜ਼ਿਟ ਕਰਿਓ, ਹਰ ਤਰ੍ਹਾਂ ਦੀ ਵੈਰਾਈਟੀ ਤੁਹਾਨੂੰ ਮਿਲ ਜੂਗੀ ਅਨਮੋਲ ਜੁਐਲਰ ਵਾਲਿਆਂ ਕੋਲ ਲੁਧਿਆਣੇ ਦੇ ਵਿੱਚ। ਸ਼ੋਰੂਮ ਤੁਹਾਨੂੰ ਦੱਸ ਦਿੱਤਾ ਵੀ ਤਿੰਨ ਚਾਰ ਇਹਨਾਂ ਦੇ ਹੋਰ ਵੀ ਹੈਗੇ ਆ, ਜੰਮੂ ਦੇ ਵਿੱਚ, ਮੋਹਾਲੀ ਦੇ ਵਿੱਚ, ਕੈਥਲ 'ਚ ਵੀ।
ਹਾਂਜੀ।
ਤੇ ਦਿੱਲੀ?
ਦਿੱਲੀ ਜੀ। ਜੰਮੂ ਵਾਲਿਆਂ ਨੂੰ ਵੀ ਖਾਸ ਬੇਨਤੀ ਹੈ, ਪਹਿਲਾਂ ਉਹ ਕਹਿੰਦੇ ਸੀ ਬੜੀ ਦੂਰ ਆਉਣਾ ਪੈਂਦਾ ਹੈ, ਤੇ ਤੁਹਾਡੇ ਲਈ ਕਰਰ ਮਾਰਕੀਟ ਇੰਦਰਾ ਚੌਂਕ ਕੋਲ ਅਨਮੋਲ ਜੁਐਲਰ ਓਪਨ ਹੋ ਗਿਆ ਜੀ। ਤੁਸੀਂ ਉੱਥੇ ਵਿਜ਼ਿਟ ਕਰਕੇ ਵੀ ਸਾਰੀ ਵੈਰਾਈਟੀ ਦੇਖ ਕੇ ਲੈ ਸਕਦੇ ਹੋ।
ਤੇ ਧੰਨਵਾਦ ਵੀਰੇ, thank you.
Thank you.
ਸਮਾਂ ਦਿੱਤਾ, ਮਿਹਰਬਾਨੀ। ਅਗਲੀ ਵਾਰੀ ਨਵਾਂ ਵਿਸ਼ਾ ਲੈ ਕੇ ਮਿਲਦੇ ਹਾਂ।